ਭਾਰਤ ਦੇਸ਼ ਦਾ ਗੁਆਂਢੀ ਦੇਸ਼ ਪਾਕਿਸਤਾਨ ਸਿੱਧੇ ਤੌਰ ਤੇ ਭਾਰਤ ਨਾਲ ਦੋ ਤਿੰਨ ਵਾਰ ਲੜਾਈ ਲੈਣ ਤੇ ਮੂੰਹ ਦੀ ਖਾਣ ਤੋਂ ਬਾਅਦ ਹੁਣ ਅੰਦਰੂਨੀ ਤੌਰ ਤੇ ਦੇਸ਼ ਨੂੰ ਨਸ਼ੇ ਵਿੱਚ ਲਾਉਣ ਦੀਆਂ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ ਅਤੇ ਇਹਨਾਂ ਕੋਸ਼ਿਸ਼ਾਂ ਨੂੰ ਭਾਰਤ ਦੇ ਤਾਰਬੰਦੀ ਦੇ ਨਾਲ ਖੜੀ ਬੀਐਸਐਫ ਹਰ ਵਾਰ ਨਾਕਾਮ ਕਰ ਦਿੰਦੀ ਹੈ। ਅੱਜ ਇੱਕ ਅਜਿਹਾ ਮਾਮਲਾ ਵੇਖਣ ਨੂੰ ਮਿਲਿਆ ਜੋ ਕਿ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਲੱਗਦੇ ਸ਼ਹਿਰ ਫਾਜ਼ਿਲਕਾ ਦੇ ਅਧੀਨ ਆਉਂਦੇ ਪਿੰਡ ਮੁਹਾਰ ਸੋਨਾ ਅਤੇ ਮੁਹਾਰ ਜਮਸ਼ੇਰ ਦੇ ਵਿਚਕਾਰ ਬੀਤੀ ਦੇਰ ਰਾਤ ਬੀਐਸਐਫ ਅਤੇ ਪੰਜਾਬ ਪੁਲਿਸ ਨੂੰ ਸਾਂਝੇ ਤੌਰ ਤੇ ਗਸ਼ਤ ਦੇ ਦੌਰਾਨ ਡਰੋਨ ਦੀ ਹਲਚਲ ਵਿਖੀ, ਜਿੱਥੇ ਬੀਐਸਐਫ ਨੇ ਗੋਲੀਬਾਰੀ ਕੀਤੀ ਅਤੇ ਦੋ ਬੈਗ ਬਰਾਮਦ ਹੋਏ ਜੋ ਕਿ ਸਰਚ ਵਿੱਚ ਮਿਲੇ, ਜਿਨ੍ਹਾਂ ਨੂੰ ਖੋਲ੍ਹਿਆ ਗਿਆ ਤਾਂ ਇੱਕ ਬੈਗ ਵਿੱਚ ਤਿੰਨ ਹੈਰੋਇਨ ਦੇ ਪੈਕਟ ਮਿਲੇ ਅਤੇ ਦੋ ਬੈਗਾਂ ਵਿੱਚ ਕੁੱਲ ਛੇ ਹੈਰੋਇਨ ਦੇ ਪੈਕਟ ਮਿਲੇ, ਜਿਸ ਵਿੱਚ ਇੱਕ ਪੈਕਟ ਦਾ ਵਜ਼ਨ ਲਗਭਗ 1 ਕਿਲੋਗ੍ਰਾਮ ਹੈ ਅਤੇ ਛੇ ਪੈਕਟਾਂ ਦਾ 6 ਕਿਲੋਗ੍ਰਾਮ ਬਣ ਗਿਆ ਹੈ, ਜਿਸ ਤੋਂ ਪਾਕਿਸਤਾਨ ਦੇ ਨਾਪਾਕ ਇਰਾਦਿਆਂ ਦਾ ਪਤਾ ਲੱਗਦਾ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਾਜ਼ਿਲਕਾ ਸਰਦਾਰ ਸੁਬੇਗ ਸਿੰਘ ਨੇ ਕਿਹਾ ਕਿ ਬੀਐਸਐਫ ਨਾਲ ਰਲ ਕੇ ਇਸ ਇਲਾਕੇ ਨੂੰ ਪੂਰੀ ਤਰ੍ਹਾਂ ਤਿੰਨ ਪਿੰਡਾਂ ਨੂੰ ਸੀਜ਼ ਕਰ ਦਿੱਤਾ ਗਿਆ ਹੈ ਅਤੇ ਤਲਾਸ਼ੀ ਲਈ ਜਾ ਰਹੀ ਹੈ। ਹਾਲੇ ਤੱਕ ਕਿਸੇ ਵਿਅਕਤੀ ਦਾ ਪਤਾ ਨਹੀਂ ਲੱਗਿਆ, ਪਰ ਪਾਕਿਸਤਾਨ ਵੱਲੋਂ ਆਈ ਨਸ਼ੇ ਦੀ ਖੇਪ ਨੂੰ ਨਾਕਾਮ ਕਰ ਦਿੱਤਾ ਗਿਆ ਹੈ ਅਤੇ ਬਰਾਮਦ ਕਰ ਲਿਆ ਹੈ। ਇਸੇ ਤਰ੍ਹਾਂ ਹੀ ਹੋਰ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਤਲਾਹ ਮੌਸੂਲ ਹੋਈ ਸੀ ਵੀ ਬਾਰਡਰ ਤੇ ਡਰੋਨ ਦੀ ਮੂਵਮੈਂਟ ਆਈ ਹੈ। ਉਸ ਇਤਲਾਹ ਤੇ ਪੰਜਾਬ ਪੁਲਿਸ ਬਾਰਡਰ ਤੇ ਬੀਐਸਐਫ ਨਾਲ ਉੱਥੇ ਜਾ ਕੇ ਉਹਨੂੰ ਕੋਰਡਨ ਕੀਤਾ, ਸਾਰਾ ਏਰੀਆ ਸਰਚ ਕੀਤਾ। ਸਰਚ ਦੇ ਦੌਰਾਨ ਜਿਹੜਾ ਮੁਹਾਰ ਸੋਨਾ ਬੀਓਪੀ ਦਾ ਏਰੀਆ, ਮੁਹਾਰ ਜਮਸ਼ੇਰ ਪਿੰਡ ਦਾ ਏਰੀਆ ਪੜਦਾ ਹੈਗਾ, ਉੱਥੋਂ ਦੋ ਬੈਗ ਹੀਰੋਇਨ ਦੇ ਬਰਾਮਦ ਹੋਏ। ਉਹਨਾਂ ਬੈਗਾਂ ਨੂੰ ਖੋਲ੍ਹ ਕੇ ਚੈੱਕ ਕੀਤਾ, ਇੱਕ ਬੈਗ ਵਿੱਚੋਂ ਤਿੰਨ ਪੈਕਟ ਹੀਰੋਇਨ ਦੇ ਬਰਾਮਦ ਹੈਗੇ ਆ। ਇੱਕ ਪੈਕਟ 'ਚ ਕਰੀਬ 1 ਕੇਜੀ ਵਜਨ ਹੈਗਾ, ਕੁੱਲ 6 ਕੇਜੀ ਹੀਰੋਇਨ ਬਰਾਮਦ ਹੋਈ ਹੈ।
ਇਹ ਕਿੰਨੇ ਰਾਉਂਡ ਜਿਹੜਾ ਸਰ ਇਸ ਇਲਾਕੇ ਦੇ ਅੰਦਰ ਜਿਹੜੀ ਫਾਇਰਿੰਗ ਕੀਤੀ ਗਈ?
ਬੀਐਸਐਫ ਦੇ ਮੁਤਾਬਕ 20 ਤੋਂ 25 ਰਾਉਂਡ ਫਾਇਰ ਕੀਤੇ ਆ।
ਤੇ ਡਰੋਨ ਕਿੰਨੀ ਵਾਰੀ ਇਸ ਇਲਾਕੇ 'ਚ ਆਇਆ ਜੀ?
ਔਰ ਰਾਤ ਬੀਐਸਐਫ ਦੇ ਦੱਸਣ ਦੇ ਮੁਤਾਬਕ ਦੋ ਵਾਰੀ ਡਰੋਨ ਆਇਆ ਹੈਗਾ।
ਇੱਕ ਥਾਂ ਤੇ ਜੀ?
ਇੱਕੋ ਥਾਂ ਤੇ ਹੈਗਾ, ਜੋ ਮਤਲਬ ਥੋੜੀ ਥੋੜੀ ਮਤਲਬ 10-15 ਮੀਟਰ ਤੋਂ ਦੂਰੀ ਤੋਂ ਵੱਖ-ਵੱਖ ਜਗ੍ਹਾ ਤੋਂ ਮਤਲਬ ਵੀ ਦੋਨੇ ਬੈਗ ਬਰਾਮਦ ਹੋਏ ਆ। ਇਹ ਜਿੱਥੋਂ ਰਿਕਵਰੀ ਹੋਈ ਹੈ, ਕਰੀਬ 1:45 ਦੀ ਮੂਵਮੈਂਟ ਹੈਗੀ। 1:45 ਦੇ ਉਸ ਤੋਂ ਨਾਲ ਹੀ ਸਾਨੂੰ ਇਤਲਾਹ ਮਿਲੀ ਸੀ, ਅਸੀਂ ਮੌਕੇ ਤੇ ਗਏ ਸੀ। ਮੌਕੇ ਤੇ ਬੀਐਸਐਫ ਨਾਲ ਸਾਰਾ ਕੋਰਡਨ ਕਰਕੇ ਸਾਰੇ ਏਰੀਆ ਦੀ ਸਰਚ ਕੀਤੀ। ਉਸੇ ਸਰਚ ਦੇ ਦੌਰਾਨ ਹੀ ਰਿਕਵਰੀ ਹੋਈ ਹੈ।
ਕਿੰਨਾ ਇਲਾਕਾ ਹੈ ਜਿਹੜਾ ਹੁਣ ਸੀਲ ਕੀਤਾ ਗਿਆ, ਸਰਚ ਚੱਲ ਰਹੀ ਹੈ ਜੀ?
ਉਹ ਕਰੀਬ ਹੈਗੇ ਤਿੰਨ ਪਿੰਡ ਦਾ ਏਰੀਆ ਪੈਂਦਾ ਹੈਗਾ, ਉਹ ਸਾਰਾ ਮਤਲਬ ਜਿਹੜਾ ਸੇਮ ਨਾਲੇ ਦੇ ਅੰਦਰ ਹੈਗਾ ਸਾਰਾ, ਉਹਨੂੰ ਕੋਰਡਨ ਕਰਕੇ ਸਰਚ ਮਤਲਬ ਕੀਤੀ ਜਾ ਰਹੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਰਹੱਦੀ ਇਲਾਕਾ ਹੈ ਜੀ ਤੇ ਪਾਕਿਸਤਾਨ ਜਿਹੜਾ ਹੈ ਤਸਕਰ ਲਗਾਤਾਰ ਜਿਹੜੀ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਨੇ, ਚੌਕਸੀ ਕਿਸ ਤਰ੍ਹਾਂ ਦੀ ਹੈ?
ਜੋ ਮਤਲਬ ਇਸ ਫਾਜ਼ਿਲਕਾ ਜ਼ਿਲ੍ਹੇ ਦੀ ਡਿਸਟ੍ਰਿਕਟ ਹੈ, ਜਿਹੜਾ ਪਾਕਿਸਤਾਨ ਦੇ ਨਾਲ ਲੱਗ ਜਾਂਦਾ ਹੈਗਾ, ਇੱਥੋਂ ਮਤਲਬ ਵੀ ਬਾਰਡਰ ਤੋਂ ਕਾਫੀ ਡਰੋਨ ਦੀ ਮੂਵਮੈਂਟ ਹੋਈ ਹੈਗੀ। ਉਸ ਵਿੱਚ ਅਸੀਂ 100% ਬੀਐਸਐਫ ਨਾਲ ਤਾਲਮੇਲ ਸਾਡਾ ਹੈਗਾ, ਉਸ 'ਚ 100% ਕਾਮਯਾਬ ਹੋਏ ਹਾਂ। ਜਿੰਨੀ ਵੀ ਵਾਰੀ ਮੂਵਮੈਂਟ ਹੋਈ, ਉਨੀ ਵਾਰ ਸਾਡੇ ਤੋਂ ਅਸੀਂ ਰਿਕਵਰੀ ਵੀ ਕੀਤੀ ਹੈ, ਬੰਦੇ ਵੀ ਟਰੇਸ ਕੀਤੇ ਆ, ਬੰਦੇ ਗ੍ਰਿਫਤਾਰ ਵੀ ਕੀਤੇ ਆ।
ਸਰ, ਇਸ ਮਾਮਲੇ ਦੇ ਅੰਦਰ ਕੋਈ ਗ੍ਰਿਫਤਾਰੀ ਜਾਂ
ਨਹੀਂ, ਹਾਲ ਦੀ ਘੜੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ। ਸਾਨੂੰ ਕੁਝ ਮਤਲਬ ਵੀ ਅਸੀਂ ਮੁਕੱਦਮਾ ਦਰਜ ਕਰਕੇ ਜੋ ਅਸੀਂ ਆਪਣੀ ਤਫਤੀਸ਼ ਅਮਲ ਚ ਲਿਆ ਰਹੇ ਹਾਂ, ਉਮੀਦ ਵਿੱਚ ਜਲਦੀ ਗ੍ਰਿਫਤਾਰ ਕਰ ਲਾਂਗੇ ਅਸੀਂ।
ਕੋਈ
ABN न्यूज़ चैनल देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।